ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚੱਲੇਗੀ!
ਨਹੀਂ ਚੱਲੇਗੀ, ਨਹੀਂ ਚੱਲੇਗੀ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੈਂ ਸਮਝਣਾ ਕਿ ਬਹੁਤ ਮੰਦਭਾਗੀ ਕਾਰਵਾਈ ਸਰਕਾਰ ਕਰ ਰਹੀ ਆ। ਇਹ ਇੱਕ ਧੱਕੇਸ਼ਾਹੀ ਦਾ ਰਾਜ, ਗੁੰਡਾਗਰਦੀ ਦਾ ਰਾਜ ਸਰਕਾਰ ਪੈਦਾ ਕਰ ਰਹੀ ਆ। ਮਜੀਠੀਆ ਉਹ ਇਨਸਾਨ ਆ ਜਿਹਨੇ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੀ ਵਪਾਰ ਦੀ ਗੱਲ, ਇੰਡਸਟਰੀ ਦੀ ਗੱਲ, ਲੋਕ ਜਿਹੜੇ ਘਰਾਂ 'ਚ ਬੈਠੇ ਆ ਲੁੱਟਾਂ ਖੋਹਾਂ ਦੀ ਗੱਲ, ਔਰ ਦਿਨ ਦਿਹਾੜੇ ਗੋਲੀ ਚੱਲਦੀ ਆ ਜਿਹਦੀ ਰੋਜ਼, ਉਹਦੇ ਖਿਲਾਫ ਸਰਦਾਰ ਬਿਕਰਮ ਸਿੰਘ ਮਜੀਠੀਆ ਰੋਜ਼ ਬੇਬਾਕੀ ਨਾਲ ਬੋਲ ਰਹੇ ਆ। ਸਰਕਾਰ ਨੂੰ ਹਜਮ ਨਹੀਂ ਹੋ ਰਿਹਾ। ਮੈਂ ਸਮਝਣਾ ਕਿ ਅੱਜ ਜੋ ਵਿਜੀਲੈਂਸ ਨੇ ਤੀਹ ਚਾਲੀ ਬੰਦਿਆਂ ਨੇ ਉੱਥੇ ਰੇਡ ਕੀਤੀ ਆ ਸਿਵਲ ਵਰਦੀ ਦੇ ਵਿੱਚ, ਕੋਈ ਪਤਾ ਨਹੀਂ ਕੌਣ ਡੀਐਸਪੀ ਆ, ਕੌਣ ਐਸਐਸਪੀ ਆ, ਕੌਣ ਇੰਸਪੈਕਟਰ ਆ। ਅੱਜ ਜੋ ਹੋ ਰਿਹਾ ਪੰਜਾਬ ਵਾਸਤੇ ਬਹੁਤ ਮੰਦਭਾਗਾ, ਔਰ ਮੈਂ ਸਮਝਣਾ ਕਿ ਇਹ ਪੰਜਾਬ ਨੂੰ ਸਰਕਾਰ ਫੇਰ ਕਾਲੇ ਦੌਰ ਵੱਲ ਧੱਕੇਗੀ ਔਰ ਲਾ ਐਂਡ ਆਰਡਰ ਨੂੰ ਖਰਾਬ ਕਰੇਗੀ। ਜੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਅੱਜ ਕੋਈ ਇਹਨਾਂ ਨੇ ਗਲਤ ਪਰਚਾ ਦਿੱਤਾ, ਝੂਠਾ ਪਰਚਾ ਦਿੱਤਾ, ਪੰਜਾਬ ਦੇ ਵਿੱਚ ਵਾਇਲੈਂਸ ਪੈਦਾ ਹੋਏਗੀ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ, ਲੀਡਰ ਨੇ, ਸਰਦਾਰ ਬਿਕਰਮ ਸਿੰਘ ਦੀ ਮਜੀਠੀਆ ਦੀ ਪਿੱਠ ਤੇ ਚਟਾਨ ਵਾਂਗ ਖੜ੍ਹੇ ਆ ਔਰ ਮਰਨ ਮਿਟਣ ਲਈ ਤਿਆਰ ਆ।